ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ। ਹਰਮਨ ਵੀਰ ਕੋਲ ਅੱਜ ਆਪਾਂ ਆਏ ਹਾਂ, ਤਿੰਨ ਮੱਝਾਂ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਗੱਭਣ, ਇੱਕ ਗੱਭਣ ਤੇ ਇੱਕ ਬੱਚੇ ਤੋਂ ਬਿਨਾਂ। ਨੋਰਮਲ ਰੇਟ ਹੀ ਵੀਰ ਜੀ ਉਹਨਾਂ ਦੇ ਹੁੰਦੇ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਵਧੀਆ ਭਾਜੀ।
ਬੜੇ ਦਿਨ ਪਾ ਦਿੰਦੇ ਜੀ ਫਿਰ ਹੁਣ ਵਿੱਚ।
ਉੱਦਾਂ ਹੀ ਭਾਜੀ, ਉਹਨਾਂ ਡੰਗਰ ਥੋੜ੍ਹੇ ਜਿਹੇ ਕੱਲ ਲੱਭਦੇ ਹੀ ਘੱਟ ਜੋ।
ਅੱਛਾ
ਹਾਂਜੀ, ਨਹੀਂ ਤੇ ਅਸੀਂ ਰੋਜ਼ ਪਾਇਆ ਕਰੀਏ, ਮੰਦਾ ਪਾਇਆ ਲੈਣ ਦੋ, ਫਿਰ ਪਾਇਆ ਕਰਾਂਗੇ ਰੋਜ਼ ਆਪਾਂ ਵੀਡੀਓ।
ਅੱਛਾ ਅੱਛਾ, ਹੁਣ ਤੇਜ਼ੀ ਆ।
ਹਾਂਜੀ ਹਾਂਜੀ, ਹੁਣ ਲੱਭਦਾ ਬੜਾ ਘੱਟ ਡੰਗਰ।
ਠੀਕ ਆ, ਠੀਕ ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਜੀ, ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੀ।
ਠੀਕ ਹੈ, ਤੇ ਸ਼ੁਰੂਆਤ ਫਿਰ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ ਭਾਜੀ।
ਠੀਕ ਹੈ। ਥਾਣੇ ਤੇ ਤੁਹਾਨੂੰ ਲੱਗ ਥੋੜਾ ਡਰਦੀ ਆ ਸਾਡੇ ਤੋਂ।
ਡਰਦੀ ਬੜਾ ਭਾਜੀ।
ਤੇ ਬਾਕੀ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਭਾਜੀ ਸਾਢੇ ਪੰਜਾਂ ਦੀ ਚੈੱਕ ਪਾਸ ਜੇ, ਇਹਨੂੰ ਸਤਾਰਾਂ ਤਰੀਕ ਨੂੰ ਛੇ ਮਹੀਨੇ ਹੋਣੇ ਜੀ।
ਅੱਛਾ
ਤੇ ਪਰਲੇ ਥਾਂ ਦੀ ਨਾ ਤਿੱਲੜ ਜੀ, ਅਗਲੇ ਦੀ, ਪਰਲੇ ਅਗਲੇ ਦੀ ਤਿੱਲ ਜੇ, ਤੇ ਬਾਕੀ ਤਿੰਨ ਸਹੀ ਹੈ।
ਅੱਛਾ ਅੱਛਾ, ਮਗਰ ਦੇ ਦੋਵੇਂ ਸਹੀ ਆ ਤੇ ਇੱਕ ਅਗਲਾ ਵੀ ਸਹੀ ਆ।
ਹਾਂਜੀ ਹਾਂਜੀ ਹਾਂਜੀ, ਤੋਰਦੀ ਹੈ।
ਤੇ ਦੁੱਧ ਦਿੰਦੀ ਜੇ?
ਦੁੱਧ ਭਾਜੀ ਆਹ ਹਲੇ ਦਿੰਦੀ ਹੈ ਢਾਈ ਤਿੰਨ ਕਿਲੋ।
ਅੱਛਾ, ਇੱਕੋ ਟਾਈਮ ਹੀ।
ਉਹਨਾਂ ਘਰੋਂ ਤੇ ਪਹਾੜੇ ਤੇ ਚੋਕੇ ਲਿਆਂਦੇ, ਸਾਡੇ ਘਰ ਆ ਕੇ ਟੀਕਾ ਲੈ ਸਕਦੀ ਜੀ।
ਅੱਛਾ,
ਇਹ ਵਾਲੇ ਹਾਂਜੀ ਸਵੇਰੇ ਭਾਜੀ।
ਠੀਕ ਆ। ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ। ਹਾਂ, ਦੇਖ ਸਕਦੇ ਚਿਹਰਾ ਇਹਦਾ। ਬਾਕੀ ਉਸ ਤਰ੍ਹਾਂ ਵੀ ਪਿੱਠ ਪੁੜੇ ਤੋਂ ਵੀ ਜਿਹੜੀ ਠੀਕ ਆ। ਬਾਕੀ ਹਲੇ ਬਿਲਕੁਲ ਸਵੇਰੇ ਸਵੇਰ ਦਾ ਟਾਈਮ ਹੈ। ਆ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਥੋੜਾ ਡਰਦੀ ਡਰਦੀ ਆ। ਇੱਕ ਅਗਲੇ ਥਣ ਦੀ ਤਿੱਲੜ ਆ ਜਿਹੜੀ। ਤੇ ਇੱਕ
ਆ ਭਾਜੀ ਆਪਾਂ ਇੱਕ ਨਾ ਖੁੱਡਾ ਜਿਹੜਾ ਬੈਠਾ ਜੇ ਉਰਲਾ, ਕੋਈ ਵੀ ਸਾਈ ਪਾਵੇ ਮੁੜ ਕੇ ਆ ਕੇ ਕਵੇ ਆ ਪਹਿਲਾਂ ਵੇਖ ਲਓ, ਆ ਜਿਹੜਾ ਬੈਠਾ ਜੀ।
ਅੱਛਾ, ਠੀਕ ਆ। ਆਹੋ, ਇਹਦਾ ਉਨੀ ਕੁ ਦਾ ਫਰਕ ਹੈਗਾ ਜੇ, ਖੁੱਡਾ ਇਹਦਾ ਉੱਧਰਲਾ ਬੈਠਾ ਜੇ।
ਹਾਂਜੀ,
ਆਹ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਈਏ, ਆਹ ਦੇਖ ਸਕਦੇ।
ਆ ਜਿਹੜਾ।
ਠੀਕ ਹੈ, ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਹਾਂਜੀ, ਮੁੱਲ ਭਾਜੀ ਇਹਦਾ ਜਾਇਜ਼ ਹੀ ਕਰੀਏ, ਪੰਤਾਲੀ ਜਾਂ ਚਾਲੀ ਦੀ ਦੇ ਦਈਏ,
ਕਿੰਨਾ ਵਿੱਚੋਂ ਕਰ ਦਈਏ ਕੋਈ ਮਾਨਤਾਨ ਹੋਰ?
ਦੋ ਛੱਡ ਦਾਂਗੇ ਭਾਜੀ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ। ਚਲੋ ਮੌਕੇ ਤੇ ਹੋਰ ਕਰ ਦੋਗੇ,
ਹਾਂਜੀ ਭਾਜੀ, ਦੇ ਦਾਂਗੇ, ਕਰ ਦਾਂਗੇ ਭਾਜੀ ਮੌਕੇ ਤੇ ਥੋੜਾ ਬਹੁਤਾ ਹੀ ਹੋਣਾ।
ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਭਾਜੀ,
ਠੀਕ ਆ। ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਬੱਚੇ ਤੋਂ ਬਿਨਾਂ ਹੀ ਆ ਤੇ ਇਹਦਾ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ, ਕਾਫੀ ਪਿਆਰਾ ਵਾ ਜਿਹੜਾ, ਚੰਗੇ ਗੈਪ ਤੇ ਥਣ ਆ। ਆਹ ਦੇਖ ਸਕਦੇ ਜੀ, ਬਿਲਕੁਲ ਦੂਰ ਦੂਰ ਥਣ ਜਿਹੜਾ ਲੱਗਾ ਤੇ ਉਸ ਤਰ੍ਹਾਂ ਵੀ ਚਿਹਰੇ ਤੋਂ ਵੀ ਸੋਹਣੀ ਆ। ਆਹ ਦੇਖ ਸਕਦੇ ਬਿੱਲੀਆਂ ਅੱਖਾਂ ਵਾਲੀ ਆ ਜਿਹੜੀ।
ਜਲਦੀ ਚੱਲਦੀ ਭਾਜੀ। ਭਾਜੀ ਸੂਆ ਇਹਦਾ ਤੀਜਾ ਜੇ, ਤੇ ਘਰ ਵਾਲਿਆਂ ਕਿਹਾ ਦੁੱਧ ਸੱਤ ਕਿਲੋ ਆ।
ਅੱਛਾ
ਰਾਤੀ ਉਹਨਾਂ ਕੋਲ ਆਪਾਂ ਪਹਾੜੇ ਦੇ ਚੋਕ ਲਿਆਂਦੀ, ਹੁਣ ਆਪਾਂ ਚੋਣ ਵਾਲੀ ਲਿਆਂਦੀ ਏ, ਹੁਣ ਇਹ ਲੈ ਲਿਆਂਦੀ।
ਅੱਛਾ ਅੱਛਾ, ਹੁਣ ਚੋਣ ਵਾਲੀ।
ਹਾਂਜੀ, ਤੇ ਸੂਈ ਨੂੰ ਡੇਢ ਤੋਂ ਦੋ ਮਹੀਨੇ ਉਹਨਾਂ ਦੱਸਿਆ ਵੀ ਹੋ ਗਏ ਆ।
ਠੀਕ ਆ। ਅੱਛਾ, ਤੇ ਹੁਣ ਦੁੱਧ ਪੱਕਾ ਕਿੰਨਾ ਹੋਊਗਾ?
ਹਾਂਜੀ, ਖੋਲ ਕੇ ਵਿਖਾ ਦੇ। ਹੁਣ ਆਪਾਂ ਛੇ ਹੀ ਮੰਨ ਕੇ ਦਈਏ ਤੇ ਘਰ ਵਾਲਿਆਂ ਸੱਤ ਦੀ ਗਾਰੰਟੀ ਦਿੱਤੀ, ਆਪਾਂ ਛੇ ਕਹਿ ਦਿੰਨੇ ਭਾਜੀ।
ਠੀਕ ਆ, ਤੋਰੋ ਫਿਰ ਕਰੀ ਨੂੰ।
ਹਾਂਜੀ
ਤੇ ਉਸ ਤਰ੍ਹਾਂ ਥਣ ਥੁਣ ਪੂਰੇ ਜੇ,
ਹਾਂਜੀ, ਥਾਣਾ ਭਾਜੀ ਕੋਈ ਘਾਟ ਵੱਧ ਹੋਊਗਾ?
ਥਣ ਕੋਈ ਘਾਟ ਵੱਧ ਨਹੀਂ ਆ?
ਨਾ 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 ਭਾਜੀ।
ਠੀਕ ਹੈ ਜੀ। ਇੱਕ ਵਾਰੀ ਲੈ ਜਾਵੇ ਜੀ ਉੱਥੋਂ ਸਿੱਧੀ ਬਾਹਰੋਂ ਘੁਮਾ ਲਿਆ ਹੋਵੇ ਚੰਗੀ ਤਰ੍ਹਾਂ, ਦੂਰ ਤੋਂ ਵੀ ਤੁਹਾਨੂੰ ਦਿਖਾ ਦਈਏ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਚੰਗਾ ਵਾ, ਅਜੇ ਪੂਰੀਆਂ ਰੱਜੀਆਂ ਰੱਜੀਆਂ ਨਹੀਂ ਆ।
ਸੀ ਭਾਜੀ ਲਾਲ ਹੋਈ ਅੰਦਰ ਬੱਜੀ ਆਈ ਭਾਜੀ ਖੇਤਾਂ
ਇਹ ਅੰਦਰੋਂ ਹੀ ਆਈ ਆ ਮੱਝ, ਬਾਹਰ ਹੋਣੀ ਆਈ ਮੱਝ, ਅੰਦਰ ਹੀ ਵੱਜੀ ਰਹੀ ਆ ਕਿਤੇ। ਬਾਕੀ ਇਹ ਹੈ ਕਿ ਕਿਤੇ ਚੱਲ ਜੂਗੀ ਉਹੋ ਜਿਹੀ ਜਗ੍ਹਾ ਤੇ, ਤੇ ਦੋ ਚੋਂ ਦਿਨਾਂ 'ਚ ਇਹਨੇ ਰੰਗ ਬਦਲ ਜਾਣਾ ਆਪਣਾ ਸਾਰਾ ਹੀ।
ਪੂਰੀ ਖਾਂਦੀ ਆਈ ਆ ਭਾਜੀ ਰੰਧਾਵਾ।
ਤੇ ਮੁੱਲ ਇਹਦਾ ਵੀਰ ਜੀ ਫਿਰ
ਮੁੱਲ ਇਹਦਾ ਭਾਜੀ ਜਾਇਜ਼ ਹੀ ਕਰੀਏ, ਮੁੱਲ ਬਵੰਜਾ ਜੇ ਪੰਜਾਹ ਦੀ ਦੇ ਦਈਏ।
ਕਿੰਨਾ ਕੁ? ਪੰਜਾਹ ਹਜ਼ਾਰ ਦੀ ਦੇਣੀ ਜੇ ਕਿ ਵਿੱਚ ਛੋਟ ਛਾਟ ਕਰ ਦਈਏ ਹੋਰ?
ਹਾਂਜੀ, ਹੋਰ ਛੱਡ ਦਈਏ, ਦੋ ਅੜਤਾਲੀ ਦੇ ਦਾਂਗੇ।
ਅੱਛਾ, ਅਠਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਭਾਜੀ।
ਠੀਕ ਆ, ਚਲੋ ਬਾਕੀ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਖਾਲੀ ਨਾ ਮੋੜਿਓ ਕਿਸੇ ਨੂੰ ਕਿ।
ਹਾਂਜੀ, ਕਰ ਦਾਂਗੇ ਭਾਜੀ ਥੋੜਾ ਬਹੁਤਾ, ਤੁਹਾਨੂੰ ਪਤਾ ਸੂਟ ਸਾਟ ਪਤਾ ਨਹੀਂ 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 ਮੋੜਨ ਵਾਲਾ ਕੰਮ ਕਰੀਦਾ ਵੀਰ ਜੀ
ਤੇ ਆਹ ਗੱਭਣ ਆ ਨਾ, ਚੰਗੀ ਭਾਰੀ ਮੱਝ ਆ ਜਿਹੜੀ, ਚੰਗੇ ਪਿੱਠ ਪੁੜੇ ਦੀ ਮਾਲਕ ਆ।
ਇਹ। ਹਾਂਜੀ ਭਾਜੀ, ਇਹਦਾ ਸੂਆ ਭਾਜੀ ਤੀਜਾ ਜੇ।
ਅੱਛਾ
ਘਰ ਵਾਲਿਆਂ ਨੇ ਕਿਹਾ ਦੂਜੇ ਸੂਏ ਤੇਰਾ ਚੌਦਾਂ ਲੀਟਰ ਦੁੱਧ ਚੋਂਦੀ ਰਹੀ ਆ, ਤੇ ਐ ਤਾਂ ਕੀ ਉਹਨਾਂ ਨੇ ਕਿਹਾ ਮਹੀਨੇ ਤੋਂ ਡੇਢ ਮਹੀਨਾ ਹੜਦੀ, ਆਪਾਂ ਦੋ ਮੰਨ ਕੇ ਦੇਣੀ ਹੈ।
ਅੱਛਾ
ਜਿਹੜੇ ਵੀ ਨੇ ਹੜਦੀ ਦੋ ਮੰਨ ਕੇ ਖੜੇ।
ਅੱਛਾ, ਠੀਕ ਆ,
ਹਾਂਜੀ ਵੀਰ ਜੀ, ਜੇ ਕਿਸੇ ਨੇ ਚੈੱਕ ਕਰਾ ਕੇ ਖੜਨੀ, ਚੈੱਕ ਕਰਾ ਕੇ ਲੈ ਜੀ, ਬਾਕੀ ਆਪਣੀ ਹਾਂਜੀ ਸਮਝਣਾ।
ਚੈੱਕ ਕਰਾ ਕੇ ਲੈ ਜਾਣਾ ਆਪਣੇ, ਫਿਰ ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ, ਘਰ ਵਾਲਿਆਂ ਭਾਜੀ ਮਹੀਨੇ ਤੋਂ ਡੇਢ ਮਹੀਨਾ ਕਿਹਾ ਆ, ਆਪਾਂ ਦੋ ਕਹਿ ਦਿੰਦੇ।
ਠੀਕ ਆ, ਤੇ ਤੋਰੋ ਹਾਂ ਫਿਰ ਇਹਨੂੰ।
ਹਾਂਜੀ,
ਉਹ ਤੈਰ ਕੇ ਕਿੰਨਾ ਕੁ ਦੁੱਧ ਚਵਾ ਜੂਗੀ?
ਐਤਕੀ ਭਾਜੀ ਚੱਲਣੀ ਤੇਰਾ ਚੌਦਾਂ ਕਿਲੋ ਚਵਾਈ ਜਾਊਗੀ, ਜਿੱਦਾਂ ਮੈਂ ਇਹਦਾ ਕੱਦ ਵਜਣਾ ਆ।
ਇੱਕ ਮਿੰਟ ਰੁਕੋ, ਥਣ ਦਿਖਾ ਦਈਏ ਇਹਦੇ ਲਾਗੇ ਦਾ। ਆਹ ਦੇਖ ਸਕਦੇ ਇਹਦਾ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ। ਤੇ ਉਸ ਤਰ੍ਹਾਂ ਵੀਰ ਜੀ ਥਣ ਤੁਹਾਨੂੰ ਪਾਸ ਆ ਸਾਰੇ?
ਹਾਂਜੀ ਭਾਜੀ, ਐ ਸ਼ਾਇਦ ਆਉਂਦਾ ਇੱਕੋ ਜਿਹੇ।
ਠੀਕ ਆ।
ਹਾਂ, ਕਲਿਆਰੇ ਨਾ ਹੋਰ ਜੀ ਕਰਦੀ ਹੈ।
ਬਾਕੀ ਚੰਗੇ ਵੱਡੇ ਪਿੱਠ ਪੁੜੇ ਦੀ।
ਹੁਣੇ ਪਾਇਆ ਨਾ ਸੰਗਲ ਜਿਹਾ ਲਾਇਆ।
ਇੱਕ ਵਾਰੀ ਫਿਰ ਤੋਂ ਇੱਧਰ ਨੂੰ ਤੋਰ ਦੋ। ਥੋੜਾ ਕਿ ਡਰਦੀ ਡਰਦੀ ਜੀ ਆ।
ਸੰਗਲ ਭਾਜੀ ਲਾਇਆ ਜੀ ਇਹਦਾ, ਕਲਿਆਰੇ ਦੀ ਕਰਦੀ ਉਹ ਜੀ।
ਅੱਛਾ, ਠੀਕ ਆ। ਹਾਂ, ਦੇਖ ਸਕਦੇ ਥੱਲੇ ਮੈਂ। ਤੇ ਇਹਦਾ ਵਿੱਚ ਫਿਰ ਕਿੰਨਾ ਮੁੱਲ ਰੱਖ ਦਈਏ?
ਇਹ ਵੀਰ ਜੀ ਤਿਆਰ ਹੋਈ ਮਹੀਂ ਤੇ ਨੱਬੇ ਦੀ ਆ, ਹੁਣ ਸਾਂਭ ਛੱਡ ਕੇ ਦੇ ਦਈਏ ਪਝੱਤਰ ਦੀ ਦੇ ਦਈਏ, ਪੰਦਰਾਂ ਹਜ਼ਾਰ ਛੱਡ ਦਈਏ, ਵੀਹ ਛੱਡ ਦਾਂਗੇ ਭਾਜੀ, ਮਹੀਨੇ ਦਾ ਦਸ ਹਜ਼ਾਰ ਛੱਡ ਦਾਂਗੇ, ਸੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ, ਕਿੰਨੇ ਸਾਂਭ ਛੱਡ ਦੋਗੇ? ਨਹੀਂ, ਹੋਰ ਦੋ ਮਹੀਨੇ ਸਾਹਮਣੇ ਫਿਰ। ਅੱਛਾ,
ਬਾਕੀ ਤੁਸੀਂ ਮੈਂ ਵਿਖਾ ਦਿਓ ਕਿੱਡੀ ਕੱਦ ਵਜਨ ਵੇਖੋ ਸਾਰਾ ਬਿੱਲ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਪਲੀ ਆ ਜਿਹੜੀ ਪੂਰੀ। ਆਹ ਦੇਖ ਸਕਦੇ ਜੇ, ਸਾਂਭੀ ਸੁੰਭੀ ਪੂਰੀ ਆ ਜਿਹੜੀ, ਪਲੀ ਆ ਜਿਹੜੀ। ਤੇ ਬਾਕੀ ਕੋਈ ਵੀਰ ਆਣ ਕੇ ਇੱਥੇ ਵੇਖ ਲਿਆ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਹੀ ਆ ਭਾਜੀ, ਇੱਥੋਂ ਸਾਡੇ ਘਰੋਂ ਤਸੱਲੀ ਕਰਕੇ ਖੜੇ, ਜਿਹੜੇ ਸਵੈ ਡੰਗਰ ਦੋ ਚਾਰ ਟਾਈਮ ਚ ਹੋਵੇ ਤੇ ਗੱਭਣ ਆਪਣੀ ਪਾਸ ਕਰਕੇ ਖੜੇ।
ਹਾਂਜੀ, ਗੱਬਣ ਪਾਸ ਕਰਕੇ ਖੜੇ ਤੇ ਜਿਹੜੀਆਂ ਸੂਈਆਂ ਵਾ ਤੇ ਗੱਬਣਾ ਵੀ ਜਾ ਕੇ ਚੈੱਕ ਕਰਾ ਲਏ ਹਨਾ, ਆਪਣੇ
ਹਾਂਜੀ ਹਾਂਜੀ ਭਾਜੀ, ਹਾਂ ਹਾਂਜੀ ਕਿ ਜੇ ਕੋਈ ਵੀਰ ਨੇ ਚੈੱਕ ਕਰਾਉਣੀ ਆ ਚੈੱਕ ਕਰਾ ਕੇ ਖੜੇ, ਆਪਣੀ ਤਸੱਲੀ ਕਰਕੇ ਖੜੇ।
ਦੋ ਚੌਂ ਦਿਨਾਂ ਦੇ ਵਿੱਚ ਚੈੱਕ ਕਰਕੇ ਜੋ ਵੀ ਦੱਸਣਾ ਦੱਸਦੇ ਹਨ।
ਹਾਂਜੀ ਭਾਜੀ, ਠੀਕ ਆ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।